ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਪੰਜਵਾਂ। ਸੰਤ ਕੈ ਸੰਗ ਰਾਮ ਰੰਗ ਕੇਲ, ਆਗੇ ਜਮ ਸਿਉ ਹੋਏ ਨ ਮੇਲ। ਅਹੁ ਬੁੱਧ ਕਾ ਭਇਆ ਬਿਨਾਸ਼, ਦੁਰਮਤ ਹੋਈ ਸਗਲੀ ਨਾਸ। ਰਾਮ ਨਾਮ ਗੁਣ ਗਾਏ ਪੰਡਤ, ਕਰਮ ਕਾਂਡ ਹੰਕਾਰ ਨ ਕਾਜੈ। ਕੁਸਲ ਸੇਤੀ ਕਰ ਜਾਹੇ ਪੰਡਤ ਰਹਾਉ। ਹਰ ਕਾ ਜਸ ਨਿਤ ਲੀਆ ਲਾਭ, ਪੂਰਨ ਭਏ ਮਨੋਰਥ ਸਾਂਭ। ਦੁਖ ਨਾਠਾ ਸੁਖ ਘਰ ਮੈਂ ਆਇਆ, ਸੰਤ ਪ੍ਰਸਾਦ ਕਮਲ ਬਿਗਸਾਇਆ। ਨਾਮ ਰਤਨ ਜਿਨ ਪਾਇਆ ਦਾਨ, ਤਿਸ ਜਨ ਹੋਏ ਸਗਲ ਨਿਧਾਨ। ਸੰਤੋਖ ਆਇਆ ਮਨ ਪੂਰਾ ਪਾਏ, ਫਿਰ ਫਿਰ ਮੰਗਨ ਕਾਹੇ ਜਾਏ। ਹਰ ਕੀ ਕਥਾ ਸੁਨਤ ਪਵਿੱਤ, ਜਿਹਵਾ ਭਗਤ ਪਾਈ ਗਤ ਮਤ। ਸੋ ਪਰਵਾਨ ਜਿਸ ਹਿਰਦੇ ਵਸਾਈ, ਨਾਨਕ ਤੇ ਜਨ ਊਤਮ ਪਾਈ। ਰਾਮ ਕਲੀ ਮਹੱਲਾ ਪੰਜਵਾਂ। ਸੰਤ ਕੇ ਸੰਗ ਰਾਮ ਰੰਗ ਕੇਲ, ਆਗੇ ਜਮ ਸਿਉ ਹੋਈ ਨ ਮੇਲ। ਅਹੁ ਬੁੱਧ ਕਾ ਭਇਆ ਬਿਨਾਸ਼, ਦੁਰਮਤ ਹੋਈ ਸਗਲੀ ਨਾਸ। ਰਾਮ ਨਾਮ ਗੁਣ ਗਾਏ ਪੰਡਤ, ਕਰਮ ਕਾਂਡ ਹੰਕਾਰ ਨ ਕਾਜੈ। ਕੁਸਲ ਸੇਤੀ ਕਰ ਜਾਏ ਪੰਡਤ ਰਹਾਉ। ਹਰ ਕਾ ਜਸ ਨਿਤ ਲੀਆ ਲਾਭ, ਪੂਰਨ ਭਏ ਮਨੋਰਥ ਸਾਬ। ਦੁਖ ਨਾਠਾ ਸੁਖ ਘਰ ਮਹਿ ਆਇਆ, ਸੰਤ ਪ੍ਰਸਾਦ ਕਮਲ ਬਿਗਸਾਇਆ। ਨਾਮ ਰਤਨ ਜਿਨ ਪਾਇਆ ਦਾਨ, ਤਿਸ ਜਨ ਹੋਏ ਸਗਲ ਨਿਧਾਨ। ਸੰਤੋਖ ਆਇਆ ਮਨ ਪੂਰਾ ਪਾਏ, ਫਿਰ ਫਿਰ ਮੰਗਨ ਕਾਹੇ ਜਾਏ। ਹਰ ਕੀ ਕਥਾ ਸੁਨਤ ਪਵਿੱਤ, ਜਿਹਵਾ ਬਕਤ ਪਾਏ ਗਤ ਮਤ। ਸੋ ਪਰਵਾਨ ਜਿਸ ਹਿਰਦੇ ਵਸਾਈ, ਨਾਨਕ ਤੇ ਜਨ ਊਤਮ ਪਾਈ। ਰਾਮ ਕਲੀ ਮਹੱਲਾ ਪੰਜਵਾਂ। ਸੰਤ ਕੇ ਸੰਗ ਰਾਮ ਰੰਗ ਕੇਲ, ਆਗੇ ਜਮ ਸਿਉ ਹੋਏ ਨ ਮੇਲ। ਅਹੁ ਬੁੱਧ ਕਾ ਭਇਆ ਬਿਨਾਸ਼, ਦੁਰਮਤ ਹੋਈ ਸਗਲੀ ਨਾਸ। ਰਾਮ ਨਾਮ ਗੁਣ ਗਾਏ ਪੰਡਤ, ਕਰਮ ਕਾਂਡ ਹੰਕਾਰ ਨ ਕਾਜੈ। ਕੁਸਲ ਸੇਤੀ ਕਰ ਜਾਏ ਪੰਡਤ ਰਹਾਉ। ਹਰ ਕਾ ਜਸ ਨਿਤ ਲੀਆ ਲਾਭ, ਪੂਰਨ ਭਏ ਮਨੋਰਥ ਸਾਬ। ਦੁਖ ਨਾਠਾ ਸੁਖ ਘਰ ਮਹਿ ਆਇਆ, ਸੰਤ ਪ੍ਰਸਾਦ ਕਮਲ ਬਿਗਸਾਇਆ। ਨਾਮ ਰਤਨ ਜਿਨ ਪਾਇਆ ਦਾਨ, ਤਿਸ ਜਨ ਹੋਏ ਸਗਲ ਨਿਧਾਨ। ਸੰਤੋਖ ਆਇਆ ਮਨ ਪੂਰਾ ਪਾਏ, ਫਿਰ ਫਿਰ ਮੰਗਨ ਕਾਹੇ ਜਾਏ। ਹਰ ਕੀ ਕਥਾ ਸੁਨਤ ਪਵਿੱਤ, ਜਿਹਵਾ ਬਕਤ ਪਾਏ ਗਤ ਮਤ। ਸੋ ਪਰਵਾਨ ਜਿਸ ਹਿਰਦੇ ਵਸਾਈ, ਨਾਨਕ ਤੇ ਜਨ ਊਤਮ ਪਾਈ। ਰਾਮ ਕਲੀ ਮਹੱਲਾ ਪੰਜਵਾਂ। ਸੰਤ ਕੇ ਸੰਗ ਰਾਮ ਰੰਗ ਕੇਲ, ਆਗੇ ਜਮ ਸਿਉ ਹੋਏ ਨ ਮੇਲ। ਅਹੁ ਬੁੱਧ ਕਾ ਭਇਆ ਬਿਨਾਸ਼, ਦੁਰਮਤ ਹੋਈ ਸਗਲੀ ਨਾਸ। ਰਾਮ ਨਾਮ ਗੁਣ ਗਾਏ ਪੰਡਤ, ਕਰਮ ਕਾਂਡ ਹੰਕਾਰ ਨ ਕਾਜੈ। ਕੁਸਲ ਸੇਤੀ ਕਰ ਜਾਹੇ ਪੰਡਤ ਰਹਾਉ। ਹਰ ਕਾ ਜਸ ਨਿਤ ਲੀਆ ਲਾਭ, ਪੂਰਨ ਭਏ ਮਨੋਰਥ ਸਾਬ। ਦੁਖ ਨਾਠਾ ਸੁਖ ਘਰ ਮਹਿ ਆਇਆ, ਸੰਤ ਪ੍ਰਸਾਦ ਕਮਲ ਬਿਗਸਾਇਆ। ਨਾਮ ਰਤਨ ਜਿਨ ਪਾਇਆ ਦਾਨ, ਤਿਸ ਜਨ ਹੋਏ ਸਗਲ ਨਿਦਾਨ। ਸੰਤੋਖ ਆਇਆ ਮਨ ਪੂਰਾ ਪਾਏ, ਫਿਰ ਫਿਰ ਮੰਗਨ ਕਾਹੇ ਜਾਏ। ਹਰ ਕੀ ਕਥਾ ਸੁਨਤ ਪਵਿੱਤ, ਜਿਹਵਾ ਬਕਤ ਪਾਈ ਗਤ ਮਤ। ਸੋ ਪਰਵਾਨ ਜਿਸ ਹਿਰਦੇ ਵਸਾਈ, ਨਾਨਕ ਤੇ ਜਨ ਊਤਮ ਪਾਈ। ਰਾਮ ਕਲੀ ਮਹੱਲਾ ਪੰਜਵਾ। ਸੰਤ ਕੇ ਸੰਗ ਰਾਮ ਰੰਗ ਕੇਲ, ਆਗੇ ਜਮ ਸਿਉ ਹੋਏ ਨ ਮੇਲ। ਅਹੁ ਬੁੱਧ ਕਾ ਭਇਆ ਬਿਨਾਸ਼, ਦੁਰਮਤ ਸੋਈ ਸਗਲੀ ਨਾਸ। ਰਾਮ ਨਾਮ ਗੁਣ ਗਾਏ ਪੰਡਤ, ਕਰਮ ਕਾਂਡ ਹੰਕਾਰ ਨ ਕਾਜੈ। ਕੁਸਲ ਸੇਤੀ ਕਰ ਜਾਹੇ ਪੰਡਤ ਰਹਾਉ। ਹਰ ਕਾ ਜਸ ਨਿਦ ਲੀਆ ਲਾਭ, ਪੂਰਨ ਭਏ ਮਨੋਰਥ ਸਾਂਭ। ਦੁਖ ਨਾਠਾ ਸੁਖ ਘਰ ਮਹਿ ਆਇਆ, ਸੰਤ ਪ੍ਰਸਾਦ ਕਮਲ ਬਿਗਸਾਇਆ। ਨਾਮ ਰਤਨ ਜਿਨ ਪਾਇਆ ਦਾਨ, ਤਿਸ ਜਨ ਹੋਏ ਸਗਲ ਨਿਦਾਨ। ਸੰਤੋਖ ਆਇਆ ਮਨ ਪੂਰਾ ਪਾਏ, ਫਿਰ ਫਿਰ ਮੰਗਨ ਕਾਹੇ ਜਾਈ। ਹਰ ਕੀ ਕਥਾ ਸੁਨਤ ਪਵਿੱਤ, ਜਿਹਵਾ ਬਕਤ ਪਾਈ ਗਤ ਮਤ। ਸੋ ਪਰਵਾਨ ਜਿਸ ਹਿਰਦੇ ਵਸਾਈ, ਨਾਨਕ ਤੇ ਜਨ ਊਤਮ ਪਾਈ। ਰਾਮ ਕਲੀ ਮਹੱਲਾ ਪੰਜਵਾ। ਸੰਤ ਕੇ ਸੰਗ ਰਾਮ ਰੰਗ ਕੇਲ, ਆਗੇ ਜਮ ਸਿਉ ਹੋਏ ਨ ਮੇਲ। ਅਹੁ ਬੁੱਧ ਕਾ ਭਇਆ ਬਿਨਾਸ਼, ਦੁਰਮਤ ਹੋਈ ਸਗਲੀ ਨਾਸ। ਰਾਮ ਨਾਮ ਗੁਣ ਗਾਏ ਪੰਡਤ, ਕਰਮ ਕਾਂਡ ਹੰਕਾਰ ਨ ਕਾਜੈ।
ਕੁਸਲ ਸੇਤੀ ਕਰ ਜਾਹੀ ਪੰਡਤ। ਰਹਾਉ। ਹਰ ਕਾ ਜਸ ਨਿਦ ਲੀਆ ਲਾਭ, ਪੂਰਨ ਭਏ ਮਨੋਰਥ ਸਾਂਭ। ਦੁਖ ਨਾਠਾ ਸੁਖ ਘਰ ਮੈਂ ਆਇਆ, ਸੰਤ ਪ੍ਰਸਾਦ ਕਮਲ ਬਿਗਸਾਇਆ। ਨਾਮ ਰਤਨ ਜਿਨ ਪਾਇਆ ਦਾਨ, ਤਿਸ ਜਨ ਹੋਏ ਸਗਲ ਨਿਦਾਨ। ਸੰਤੋਖ ਆਇਆ ਮਨ ਪੂਰਾ ਪਾਏ, ਫਿਰ ਫਿਰ ਮੰਗਨ ਕਾਹੇ ਜਾਏ। ਹਰ ਕੀ ਕਥਾ ਸੁਨਤ ਪਵਿੱਤ, ਜਿਹਵਾ ਭਗਤ ਪਾਈ ਗਤ ਮਤ। ਸੋ ਪਰਵਾਨ ਜਿਸ ਹਿਰਦੇ ਵਸਾਈ, ਨਾਨਕ ਤੇ ਜਨ ਊਤਮ ਪਾਈ। ਰਾਮ ਕਲੀ ਮਹੱਲਾ ਪੰਜਵਾ। ਸੰਤ ਕੇ ਸੰਗ ਰਾਮ ਰੰਗ ਕੇਲ, ਆਗੇ ਜਮ ਸਿਓ ਹੋਏ ਨ ਮੇਲ। ਅਹੁ ਬੁੱਧ ਕਾ ਭਇਆ ਬਿਨਾਸ਼, ਦੁਰਮਤ ਹੋਈ ਸਗਲੀ ਨਾਸ। ਰਾਮ ਨਾਮ ਗੁਣ ਗਾਏ ਪੰਡਤ, ਕਰਮ ਕਾਂਡ ਹੰਕਾਰ ਨ ਕਾਜੈ। ਕੁਸਲ ਸੇਤੀ ਕਰ ਜਾਏ ਪੰਡਤ। ਰਹਾਉ। ਹਰ ਕਾ ਜਸ ਨਿਦ ਲੀਆ ਲਾਭ, ਪੂਰਨ ਭਏ ਮਨੋਰਥ ਸਾਂਭ। ਦੁਖ ਨਾਠਾ ਸੁਖ ਘਰ ਮੈਂ ਆਇਆ, ਸੰਤ ਪ੍ਰਸਾਦ ਕਮਲ ਬਿਗਸਾਇਆ। ਨਾਮ ਰਤਨ ਜਿਨ ਪਾਇਆ ਦਾਨ, ਤਿਸ ਜਨ ਹੋਏ ਸਗਲ ਨਿਦਾਨ। ਸੰਤੋਖ ਆਇਆ ਮਨ ਪੂਰਾ ਪਾਏ, ਫਿਰ ਫਿਰ ਮੰਗਨ ਕਾਹੇ ਜਾਏ। ਹਰ ਕੀ ਕਥਾ ਸੁਨਤ ਪਵਿੱਤ, ਜਿਹਵਾ ਭਗਤ ਪਾਈ ਗਤ ਮਤ। ਸੋ ਪਰਵਾਨ ਜਿਸ ਹਿਰਦੇ ਵਸਾਈ, ਨਾਨਕ ਤੇ ਜਨ ਊਤਮ ਪਾਈ। ਰਾਮ ਕਲੀ ਮਹੱਲਾ ਪੰਜਵਾ। ਸੰਤ ਕੇ ਸੰਗ ਰਾਮ ਰੰਗ ਕੇਲ, ਆਗੇ ਜਮ ਸਿਓ ਹੋਏ ਨ ਮੇਲ। ਅਹੁ ਬੁੱਧ ਕਾ ਭਇਆ ਬਿਨਾਸ਼, ਦੁਰਮਤ ਹੋਈ ਸਗਲੀ ਨਾਸ। ਰਾਮ ਨਾਮ ਗੁਣ ਗਾਏ ਪੰਡਤ, ਕਰਮ ਕਾਂਡ ਹੰਕਾਰ ਨ ਕਾਜੈ।
ਕੁਸਲ ਸੇਤੀ ਕਰ ਜਾਏ ਪੰਡਤ। ਰਹਾਉ। ਹਰ ਕਾ ਜਸ ਨਿਤ ਲੀਆ ਲਾਭ, ਪੂਰਨ ਭਏ ਮਨੋਰਥ ਸਾਂਭ। ਦੁਖ ਨਾਠਾ ਸੁਖ ਘਰ ਮੈਂ ਆਇਆ, ਸੰਤ ਪ੍ਰਸਾਦ ਕਮਲ ਬਿਗਸਾਇਆ। ਨਾਮ ਰਤਨ ਜਿਨ ਪਾਇਆ ਦਾਨ, ਤਿਸ ਜਨ ਹੋਏ ਸਗਲ ਨਿਦਾਨ। ਸੰਤੋਖ ਆਇਆ ਮਨ ਪੂਰਾ ਪਾਏ, ਫਿਰ ਫਿਰ ਮੰਗਨ ਕਾਹੇ ਜਾਏ। ਹਰ ਕੀ ਕਥਾ ਸੁਨਤ ਪਵਿੱਤ, ਜਿਹਵਾ ਬਕਤ ਪਾਈ ਗਤ ਮਤ। ਸੋ ਪਰਵਾਨ ਜਿਸ ਹਿਰਦੇ ਵਸਾਈ, ਨਾਨਕ ਤੇ ਜਨ ਊਤਮ ਪਾਈ। ਸੋ ਪਰਵਾਨ ਜਿਸ ਹਿਰਦੇ ਵਸਾਈ, ਨਾਨਕ ਤੇ ਜਨ ਊਤਮ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।